ਇਸ ਵੇਲੇ ਅਸੀਂ ਹਰਿਦੁਆਰ ਉਸ ਥਾਂ ਤੇ ਖੜ੍ਹੇ ਹਾਂ ਜਿੱਥੇ 2 ਦਿਨ ਪਹਿਲਾਂ ਜਿਹੜੀ ਹਰਿਦੁਆਰ ਦੇ ਵਿੱਚ ਬੜੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈਆਂ ਸੀਗੀਆਂ, ਜਿਸ ਦੇ ਵਿੱਚ ਗੱਡੀਆਂ ਜਿਹੜੀ ਹੈ ਗੰਗਾ ਨਦੀ ਦੇ ਵਿੱਚ ਜਿਹੜੀਆਂ ਰੁੜਦੀਆਂ ਦਿਖਾਈ ਦੇ ਰਹੀਆਂ ਸੀਗੀਆਂ।
ਓ ਤੇਰੀ। ਓਏ ਓਏ, ਭਾਗ ਜਾ ਓਏ।
ਇਸ ਥਾਂ ਤੋਂ ਜਿਹੜੀ ਪਾਣੀ ਦਾ ਇੱਕ ਲੱਖ ਜਦੋਂ ਪਾਣੀ ਦਾ ਬਹਾਅ ਤੇਜ਼ ਹੋਇਆ ਤਾਂ ਗੱਡੀਆਂ ਜਿਹੜੀਆਂ ਇੱਥੋਂ ਰੁੜ ਕੇ ਬਿਲਕੁਲ ਗੰਗਾ ਦੇ ਵਿੱਚ ਚਲੇ ਗਈਆਂ।
ये शमशान घाट के पास नदी में से बहती।
ਅਸੀਂ ਹਰਿਦੁਆਰ ਦੇ ਉਸ ਥਾਂ ਤੇ ਖੜ੍ਹੇ ਹਾਂ ਜਿੱਥੇ ਸੁੱਕੀ ਨਦੀ ਹੈ। ਇਹ ਬਿਲਕੁਲ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹਾਂ। ਇਹ ਸੁੱਕੀ ਨਦੀ ਦਾ ਦ੍ਰਿਸ਼ ਹੈ, ਜਿੱਥੋਂ ਕਿ ਜਦੋਂ ਬਰਸਾਤ ਪਹਾੜਾਂ ਦੇ ਵਿੱਚ ਪੈਂਦੀ ਹੈ ਜਾਂ ਫਿਰ ਹਰਿਦੁਆਰ ਦੇ ਵਿੱਚ ਬਰਸਾਤ ਪੈਂਦੀ ਹੈ ਤਾਂ ਪਾਣੀ ਜਿਹੜਾ ਹੈ ਇਸ ਥਾਂ ਤੋਂ ਨਿਕਲ ਕੇ ਜਾਂਦਾ ਹੈ। ਸੋ ਇਸ ਥਾਂ ਤੇ ਬਿਲਕੁਲ ਇਸ ਜਗ੍ਹਾ ਤੇ ਜਿਹੜੀ ਬੱਸ ਜਾਂ ਫਿਰ ਆਪਾਂ ਹੋਰ ਗੱਡੀਆਂ ਦੀ ਗੱਲ ਕਰ ਲਈਏ, ਜਿਹੜੀ ਕਾਰਾਂ ਖੜ੍ਹੀਆਂ ਸੀਗੀਆਂ, ਉਹ ਇਸ ਥਾਂ ਤੇ ਖੜ੍ਹੀਆਂ ਸੀਗੀਆਂ।
ਓ ਤੇਰੀ। ਓਏ ਓਏ, ਭਾਗ ਜਾ ਓਏ।
ਦੋਸਤੋ, ਅਸੀਂ ਹਰਿਦੁਆਰ ਦੇ ਉਸ ਥਾਂ ਤੇ ਖੜ੍ਹੇ ਹਾਂ ਜਿੱਥੇ ਸੁੱਕੀ ਨਦੀ ਹੈ। ਇਹ ਬਿਲਕੁਲ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹਾਂ। ਇਹ ਸੁੱਕੀ ਨਦੀ ਦਾ ਦ੍ਰਿਸ਼ ਹੈ, ਜਿੱਥੋਂ ਕਿ ਜਦੋਂ ਬਰਸਾਤ ਪਹਾੜਾਂ ਦੇ ਵਿੱਚ ਪੈਂਦੀ ਹੈ ਜਾਂ ਫਿਰ ਹਰਿਦੁਆਰ ਦੇ ਵਿੱਚ ਬਰਸਾਤ ਪੈਂਦੀ ਹੈ ਤਾਂ ਪਾਣੀ ਜਿਹੜਾ ਹੈ ਇਸ ਥਾਂ ਤੋਂ ਨਿਕਲ ਕੇ ਜਾਂਦਾ ਹੈ। ਸੋ ਇਸ ਥਾਂ ਤੇ ਬਿਲਕੁਲ ਇਸ ਜਗ੍ਹਾ ਤੇ ਜਿਹੜੀ ਬੱਸ ਜਾਂ ਫਿਰ ਆਪਾਂ ਹੋਰ ਗੱਡੀਆਂ ਦੀ ਗੱਲ ਕਰ ਲਈਏ, ਜਿਹੜੀ ਕਾਰਾਂ ਖੜ੍ਹੀਆਂ ਸੀਗੀਆਂ, ਉਹ ਇਸ ਥਾਂ ਤੇ ਖੜ੍ਹੀਆਂ ਸੀਗੀਆਂ। ਜਿਸ ਤੋਂ ਬਾਅਦ ਜਦੋਂ ਪਾਣੀ ਦਾ ਜਿਹੜਾ ਬਹਾਅ ਜਿਹੜਾ ਤੇਜ਼ੀ ਨਾਲ ਆਇਆ, ਇਸ ਤੋਂ ਬਾਅਦ ਇਹ ਗੱਡੀਆਂ, ਬਿਲਕੁਲ ਤੁਹਾਨੂੰ ਮੈਂ ਜਗ੍ਹਾ ਦਿਖਾ ਦੇਵਾਂ, ਇਸ ਥਾਂ ਤੋਂ ਇਹ ਜਿਹੜੀ ਸੁੱਕੀ ਨਦੀ ਆ ਰਹੀ ਹੈ, ਇਸ ਤੋਂ ਬਾਅਦ ਜੇਕਰ ਇੱਧਰੋਂ ਦੀ ਗੱਲ ਕਰ ਲਈਏ ਆਪਾਂ, ਨਿਕਲਦੀ ਹੋਈ ਬਿਲਕੁਲ ਜਿਹੜੀਆਂ ਗੱਡੀਆਂ ਇੱਥੇ ਖੜ੍ਹੀਆਂ ਸੀਗੀਆਂ, ਉਹ ਇਸ ਥਾਂ ਤੋਂ ਬਿਲਕੁਲ ਸਾਹਮਣੇ ਗੰਗਾ ਜੀ ਨੇ, ਗੰਗਾ ਜਲ ਜਿਹੜਾ, ਗੰਗਾ ਨਦੀ ਜਿਹੜਾ ਮੇਨ ਜਿਹੜੀ ਗੰਗਾ ਨਦੀ ਜਿਹੜਾ ਜਲ ਜਾ ਰਿਹਾ ਹੈ, ਉਹ ਸਾਹਮਣੇ ਹੈ। ਇਸ ਥਾਂ ਤੋਂ ਜਿਹੜੀ ਪਾਣੀ ਦਾ ਇੱਕ ਲੱਖ ਜਦੋਂ ਪਾਣੀ ਦਾ ਬਹਾਅ ਤੇਜ਼ ਹੋਇਆ ਤਾਂ ਗੱਡੀਆਂ ਜਿਹੜੀਆਂ ਇੱਥੋਂ ਰੁੜ ਕੇ ਬਿਲਕੁਲ ਗੰਗਾ ਦੇ ਵਿੱਚ ਚਲੇ ਗਈਆਂ, ਜਿਸ ਤੋਂ ਬਾਅਦ ਰੁੜ ਕੇ ਜਿਹੜੀਆਂ ਅੱਗੇ ਚਲੇ ਗਈਆਂ। ਬਿਲਕੁਲ ਤੁਹਾਨੂੰ ਫਿਰ ਇੱਕ ਵਾਰ ਦੱਸ ਦੇਵਾਂ, ਇਹ ਉਹੀ ਥਾਂ ਹੈ। ਬਿਲਕੁਲ ਤੁਸੀਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਬਹਾਵਲਪੁਰੀ ਟੀਵੀ ਤੇ ਦੇਖ ਰਹੇ ਹੋ। ਇਸ ਵੇਲੇ ਜਿਹੜੀ ਗੱਲ ਕਰ ਲਈਏ, ਸੁੱਕੀ ਨਦੀ ਜਿਹੜੀ ਬਿਲਕੁਲ ਸੁੱਕੀ ਹੋਈ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ 2 ਦਿਨ ਪਹਿਲਾਂ ਦੀ, ਜੇਕਰ ਆਪਾਂ ਇਸ ਥਾਂ ਦੀ ਗੱਲ ਕਰੀਏ ਤਾਂ ਇਸ ਥਾਂ ਤੇ ਬਹੁਤ ਜ਼ਿਆਦਾ ਜਿਹੜਾ ਤੇਜ਼ੀ ਨਾਲ ਪਾਣੀ ਆਇਆ ਸੀਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਹਾੜਾਂ ਦੇ ਵਿੱਚ ਤੇਜ਼ ਬਾਰਿਸ਼ ਹੋਈ ਸੀ, ਤੇਜ਼ ਬਾਰਿਸ਼ ਤੋਂ ਬਾਅਦ ਜਿਹੜੀ ਆਪਾਂ ਸਥਿਤੀ ਦੀ ਗੱਲ ਕਰ ਲਈਏ ਤਾਂ ਉਰੇ ਹਲਕੀ ਬਾਰਿਸ਼, ਹਾਂ, ਹਰਿਦੁਆਰ ਦੀ ਜੇਕਰ ਮੈਂ ਤੁਹਾਨੂੰ ਦੱਸ ਦੇਵਾਂ ਤਾਂ ਹਰਿਦੁਆਰ ਦੇ ਵਿੱਚ ਹਲਕੀ ਬਾਰਿਸ਼ ਸੀ, ਲੇਕਿਨ ਪਹਾੜਾਂ ਦੇ ਵਿੱਚ ਤੇਜ਼ ਬਾਰਿਸ਼ ਹੋਣ ਤੋਂ ਬਾਅਦ ਜਿਹੜਾ ਪਾਣੀ ਦਾ ਇੱਕ ਲਖਤ ਜਿਹੜਾ ਬਹਾਅ ਜਿਹੜਾ ਵਧਿਆ, ਤੇਜ਼ੀ ਨਾਲ ਜਿਹੜਾ ਸੁੱਕੀ ਨਦੀ ਦੇ ਵਿੱਚ ਪਾਣੀ ਆਇਆ। ਸੋ ਉਸ ਤੋਂ ਬਾਅਦ ਜਿਹੜੀ ਗੱਡੀਆਂ ਇਸ ਥਾਂ ਤੇ, ਤੁਹਾਨੂੰ ਮੈਂ ਦੱਸ ਦੇਵਾਂ, ਸੁੱਕੀ ਨਦੀ ਦੇ ਵਿੱਚ ਕੁਝ ਲੋਕ ਅਜਿਹੇ ਹੁੰਦੇ ਆ ਜਿਹੜੇ ਪਾਰਕਿੰਗ ਦੇ ਖਰਚੇ ਬਚਾਉਣ ਕਰਕੇ ਇਸ ਥਾਂ ਤੇ ਗੱਡੀਆਂ ਪਾਰਕ ਕਰ ਦਿੰਦੇ ਆ, ਲੇਕਿਨ ਜਦੋਂ ਪਾਣੀ ਆਇਆ ਤਾਂ ਇੱਥੋਂ ਜਿਹੜਾ ਪਾਣੀ ਦਾ ਬਹਾਅ ਇੰਨਾ ਤੇਜ਼ ਸੀਗਾ, ਜਿਹੜੀਆਂ ਗੱਡੀਆਂ ਨੂੰ ਬਹਾ ਕੇ ਉਧਰ ਹੀ ਤੁਹਾਨੂੰ ਦਿਖਾ ਦਿੰਦਾ, ਮੈਂ ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਦਿਖਾ ਦਾਂ। ਰਾਤ ਦਾ ਸਮਾਂ ਹੈ, ਸੋ ਸਾਹਮਣੇ ਜਿਹੜੀ ਮੇਨ ਗੰਗਾ ਜਿਹੜੀ ਨਦੀ ਹੈ, ਉਹ ਵਹਿ ਰਹੀ ਹੈ, ਉਸ ਦੇ ਵਿੱਚ ਜਿਹੜੀ ਗੱਡੀਆਂ ਬਹਿ ਕੇ ਚਲੀਆਂ ਗਈਆਂ। ਬਿਲਕੁਲ ਜੇਕਰ ਮੈਂ ਹੁਣ ਦੀ ਗੱਲ ਕਰ ਲਾਂ ਤਾਂ ਅੱਜ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਨਦੀ ਜਿਹੜੀ ਬਿਲਕੁਲ ਸੁੱਕੀ ਨਜ਼ਰ ਆ ਰਹੀ ਹੈ, ਇਸ ਦੇ ਵਿੱਚ ਬਿਲਕੁਲ ਪਾਣੀ ਨਹੀਂ ਹੈ। ਇੱਥੇ ਪਾਣੀ ਆਂਦਾ ਹੈ ਤਾਂ ਬਿਲਕੁਲ ਬਰਸਾਤਾਂ ਦਾ ਪਾਣੀ ਜਾਂ ਫਿਰ ਪਹਾੜਾਂ ਦੇ ਵਿੱਚ ਬਾਰਿਸ਼ਾਂ ਹੁੰਦੀਆਂ ਤਾਂ ਪਾਣੀ ਆਂਦਾ ਹੈ। इसी में जो कार या बस गई थी, इसी गाड़ी जगह से बह के गई थी?
जी हाँ, बिल्कुल। ये यहाँ पे लोग बाग पार्किंग में पैसे नहीं देना चाहते हैं, जो वो वहाँ पे खड़ी कर देते हैं गाड़ियाँ।
हाँ, हाँ।
और पहाड़ों पे हुई बारिश ज़्यादा, यहाँ पे हुई कम।
ठीक है।
इस वजह से अचानक पानी आने की वजह से गाड़ी चली गई गंगा जी के अंदर। तो इस वजह से गंगा जी में भी तेज़ था पानी, इस वजह से आगे गई है।
तो आज अगर बात कर रहे हैं, बिल्कुल सूखा नजर आ रहा है।
हाँ, तो कल ये लगा लो आप 7-8 बजे के बाद ही सूख गई थी ये, समझ लो। और आज ये तो बस जो न्यूज़ में या फ़ोनों पे है, इस वजह से है दहशत, नहीं तो कुछ नहीं है, नॉर्मल है बिल्कुल।
लोगों में बहुत दहशत है, डर है, लोग कह रहे हैं लोग जो हैं वो आने के लिए अब हरिद्वार तैयार नहीं है। कुछ ऐसा भी प्रचार हो रहा है कि सड़कों के ऊपर पानी चल रहा है।
लोगों को हरिद्वार आना चाहिए, ऐसा कुछ भी नहीं है, बिल्कुल सूखा है एकदम, कोई डर नहीं है।
तो ये नदी, वैसे अगर इस नदी की बात की जाए, इसमें गंगा जी आ रही है या पानी कहाँ से आता है?
ये पहाड़ों का पानी आता है, यहाँ पे काफ़ी ऊंचे ऊंचे पहाड़ हैं, इधर मनसा देवी का, उधर काफ़ी उसका पानी आता है यहाँ पे सारा का सारा, इस वजह से।
तो उस दिन जगह, जिस दिन ये पानी आया, उस दिन क्या इतनी बारिश थी क्या?
यहाँ पे कम बारिश थी, पहाड़ों पे ज़्यादा बारिश थी, इस वजह से आया एकदम से पानी।
तो आज अगर हर की पौड़ी की बात की जाए तो क्या स्थिति है?
बहुत नॉर्मल है, बिल्कुल सामान्य है, बिल्कुल एकदम।
तो सारे हरिद्वार में कोई कहीं कहीं
कोई कुछ नहीं है, कोई खतरा नहीं है। आराम से आदमी आए, घूमे टहले, गंगा किनारे आराम से नहा सकता है, कोई दिक्कत नहीं है।
हाँ, तो अभी कहीं भी मतलब कि सड़कों के ऊपर
कोई दिक्कत नहीं है, कोई परेशानी नहीं है, बिल्कुल नॉर्मल है एकदम सब जगह।
ਸੋ ਬਿਲਕੁਲ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਦੱਸਿਆ, ਲੋਕਲ ਜਿਹੜੇ ਇੱਥੇ ਦੇ ਵਸਨੀਕ ਨੇ, ਇਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਦੇ ਨਾਲ ਜਿਹੜੀ ਨਦੀ ਹੈ ਬਿਲਕੁਲ ਸੁੱਕੀ ਨਜ਼ਰ ਆ ਰਹੀ ਹੈ। ਹਾਂ, ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਬਰਸਾਤਾਂ ਦਾ ਪਾਣੀ ਜਿਹੜਾ ਹੋਇਆ, ਪਹਾੜਾਂ ਦੇ ਵਿੱਚ ਬਾਰਿਸ਼ ਹੋਈ, ਜਿਸ ਤੋਂ ਬਾਅਦ ਜਿਹੜਾ ਨਦੀ ਦੇ ਵਿੱਚ ਪਾਣੀ ਆ ਗਿਆ, ਜਿਸ ਤੋਂ ਬਾਅਦ ਜਿਹੜੀ ਆ ਉਰੇ ਖੜੀਆਂ ਜਿਹੜੇ ਲੋਕ ਜਿਹੜੇ ਕੁਝ ਅਜਿਹੇ ਹੁੰਦੇ ਆ, ਪਾਰਕਿੰਗ ਦਾ ਖਰਚਾ ਬਚਾਉਣਾ ਚਾਹੁੰਦੇ ਆ, ਸੋ ਨਦੀ ਦੇ ਵਿੱਚ ਖਾਲੀ ਥਾਂ ਦੇਖ ਕੇ ਗੱਡੀ ਖੜਾ ਦਿੰਦੇ ਆ, ਜਿਸ ਤੋਂ ਬਾਅਦ ਜਿਹੜੀ ਹੈ ਗੱਡੀਆਂ ਅਚਾਨਕ ਪਾਣੀ ਆਉਣ ਕਰਕੇ ਪਹਾੜਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬਾਰਿਸ਼ ਹੋਈ, ਉਸ ਤੋਂ ਬਾਅਦ ਗੱਡੀਆਂ ਜਿਹੜੀਆਂ ਰੁੜ੍ਹ ਗਈਆਂ। ਸੋ ਜੇਕਰ ਅੱਜ ਦੀ ਗੱਲ ਕਰੀ ਜਾਈਏ ਤਾਂ ਦਿਖਾ ਦਿੰਦੇ ਹਾਂ ਤੁਹਾਨੂੰ ਸਥਿਤੀ ਜਿਹੜੀ ਹੈ, ਨਦੀ ਜਿਹੜੀ ਹੈ ਬਿਲਕੁਲ ਤੁਹਾਨੂੰ ਤਸਵੀਰਾਂ 'ਚ ਦਿਖਾ ਦਈਏ, ਬਿਲਕੁਲ ਜਿਹੜੀ ਸੁੱਕੀ ਨਦੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਇੱਕ ਬੂੰਦ ਤੱਕ ਜਿਹੜਾ ਪਾਣੀ ਬਿਲਕੁਲ ਨਜ਼ਰ ਨਹੀਂ ਆ ਰਿਹਾ। इसी नदी में से निकल के गई थी गाड़ी ये सारी?
हाँ, ये यहाँ है, यहाँ से नदी आता है, ऊपर का पहाड़ का पानी।
हाँ।
ये नदी द्वारा मतलब बारिश होगी तो पहाड़ पे ज़्यादा बारिश होती है, वहाँ का पानी सीधे नीचे आ जाता है भाई साहब।
अच्छा, तो जब ये पानी आया, क्या हरिद्वार में उस टाइम में बारिश थी?
हाँ।
उस टाइम बारिश थी हरिद्वार में भी?
हाँ जी।
तो पानी इतना ज़्यादा आ गया कि गाड़ियाँ बह गई?
हाँ, बिल्कुल।
तो आज जैसे देख रहे हैं, ये नदी बिल्कुल
आज है ही नहीं। हाँ, आज खाली है नदी।
बिल्कुल सूखी हुई नदी है।
हाँ।
तो लोगों में बड़ी दहशत फैल चुकी है कि हरिद्वार में ऐसा कुछ हो गया,
बाढ़ आ गई, मतलब कह रहे हैं, हाँ।
सड़कों के ऊपर पानी है।
हाँ।
जैसे सड़कें देख रही है तो बिल्कुल खाली पड़ी है ना।
आज है ही नहीं कुछ।
तो फिर क्या बिल्कुल आज नॉर्मल।
मैं आपको बताता रहा हूँ भाई साहब, ये ऊपर पहाड़ का पानी आता है, जैसे पहाड़ों पे बारिश होती है तो यहाँ हल्की बारिश हुई, वो ऊपर का पानी यहाँ आ जाता है नदी में। अब अभी अगर कल थोड़ी सी बारिश हो जाए यहीं, पानी इतना आएगा कि आप खुद अचंभे में हो जाओगे। ये है यहाँ की स्थिति।
तो ये जो सुक्की नदी है, ये मिलती बड़ी गंगा में है?
हाँ, इसी गंगा में आती डायरेक्ट।
अच्छा, तो गाड़ियाँ बह के उधर चली गई?
हाँ।
तो किसी की जान माल का नुकसान तो नहीं हुआ था कोई?
नहीं, जान माल नहीं, गाड़ी गई केवल।
तो अभी अगर स्थिति की, हर की पौड़ी की बात की जाए तो वहाँ पे क्या स्थिति है अभी?
अब तो ठीक है फिलहाल।
सामान्य स्थिति है?
हाँ, अब तो हाँ, अब तो आराम से कर रहे हैं।
लोग स्नान कर रहे हैं? कोई दहशत वाला, कोई डर वाला माहौल तो नहीं?
ना, ना।
ਸੋ ਦੋਸਤੋ, ਖੜਖੜੀ ਜਿਹੜੀ ਇਹ ਸੁੱਕੀ ਨਦੀ ਹੈ, ਉਸ ਤੋਂ ਬਾਅਦ ਅਸੀਂ ਇਸ ਵੇਲੇ ਪਹੁੰਚੇ ਹਾਂ ਹਰ ਦੀ ਪੌੜੀ ਤੇ। ਬਿਲਕੁਲ ਹਰ ਦੀ ਪੌੜੀ ਦੇ ਉੱਪਰ ਖੜੇ ਹਾਂ। ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਸ ਤਰ੍ਹਾਂ ਦੇ ਨਾਲ ਆਮ ਦਿਨਾਂ ਦੇ ਵਿੱਚ ਰੂਟੀਨ ਜਿਹੜਾ ਜਲ ਹੁੰਦਾ ਹੈ, ਉਹ ਜਲ ਬਿਲਕੁਲ ਉਸੇ ਤਰ੍ਹਾਂ ਨਜ਼ਰ ਆ ਰਿਹਾ ਹੈ। ਲੋਕ ਜਿਹੜੇ ਇਸ਼ਨਾਨ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਜੇਕਰ ਗੱਲ ਕਰ ਲਈਏ, ਲਗਾਤਾਰ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਸੀਗਾ ਕਿ ਜਿਹੜਾ ਪਾਣੀ ਦਾ ਬਹਾਅ ਬੜਾ ਤੇਜ਼ ਹੈ, ਪਾਣੀ ਦਾ ਜਲ ਸਤਰ ਵੱਧ ਗਿਆ, ਪਰ ਲੇਕਿਨ ਅਜਿਹਾ ਕੁਝ ਨਹੀਂ। ਰੂਟੀਨ ਵਾਂਗ, ਰੋਜ਼ਾਨਾ ਵਾਂਗ ਲੋਕ ਇਸ਼ਨਾਨ ਕਰ ਰਹੇ ਨੇ, ਲੋਕ ਗੰਗਾ ਇਸ਼ਨਾਨ ਕਰਨ ਲਈ ਪਹੁੰਚ ਰਹੇ ਨੇ, ਦਰਸ਼ਨਾਂ ਲਈ ਪਹੁੰਚ ਰਹੇ ਨੇ। ਸੋ ਜਿਹੜੀਆਂ ਅਫਵਾਹਾਂ ਸੀਗੀਆਂ ਕਿ ਸੜਕਾਂ ਦੇ ਉੱਤੇ ਪਾਣੀ ਨਜ਼ਰ ਆ ਰਿਹਾ ਹੈ, ਨਦੀ ਜਿਹੜੀ ਹੈ ਉਫਾਨ ਤੇ ਚੱਲ ਰਹੀ ਹੈ, ਅਜਿਹਾ ਕੁਝ ਨਹੀਂ ਹੈ। ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਦੇ ਨਾਲ ਹਰ ਦੀ ਪੌੜੀ ਦੇ ਉੱਪਰ ਆਮ ਰੂਟੀਨ ਵਾਂਗ ਲੋਕ ਜਿਹੜੇ ਨੇ ਗੰਗਾ ਇਸ਼ਨਾਨ ਕਰਨ ਲਈ ਪਹੁੰਚੇ ਹੋਏ ਨੇ। ਸੋ ਅਫਵਾਹਾਂ ਤੋਂ ਬਚਣ ਦੀ ਜ਼ਰੂਰਤ ਹੈ। ਹਾਂ, ਬਿਲਕੁਲ ਸੁੱਕੀ ਨਦੀ ਦੇ ਵਿੱਚ ਪਾਣੀ ਜ਼ਰੂਰ ਆਇਆ ਸੀਗਾ, ਲੇਕਿਨ ਉਹ ਪਹਾੜਾਂ ਤੋਂ ਚੱਲ ਕੇ ਜਿਹੜਾ ਬਰਸਾਤਾਂ ਦਾ ਪਾਣੀ ਸੀਗਾ, ਉਹ ਪਾਣੀ ਸੀਗਾ। ਉਸ ਤੋਂ ਬਾਅਦ ਜੇਕਰ ਹੁਣ ਦੀ ਗੱਲ ਕਰ ਲਈਏ ਤਾਂ ਬਿਲਕੁਲ ਸਾਮਾਨਿਆ, ਬਿਲਕੁਲ ਨਾਰਮਲ ਸਥਿਤੀ ਹੈ। ਜਿਹੜੀ ਨਦੀ ਹੈ ਉਹ ਬਿਲਕੁਲ ਸੁੱਕੀ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਵੀ ਬਿਲਕੁਲ ਪਾਣੀ ਨਹੀਂ ਹੈ। ਸੋ ਜਿਹੜੀ ਹਰ ਦੀ ਪੌੜੀ ਦੀ ਸਥਿਤੀ ਤੁਹਾਨੂੰ ਮੈਂ ਫਿਰ ਦਿਖਾ ਦੇਵਾਂ, ਬਿਲਕੁਲ ਜਿਹੜੀ ਨਾਰਮਲ ਜਿਹੜੀ ਸਥਿਤੀ ਹੈ ਆਮ ਦਿਨਾਂ ਵਾਂਗ। ਹਾਲਾਂਕਿ ਰਾਤ ਦਾ ਸਮਾਂ ਹੈ, ਲੋਕ ਘੱਟ ਨੇ, ਕਿਉਂਕਿ ਦੇਰ ਰਾਤ ਨੂੰ ਅਸੀਂ ਪਹੁੰਚੇ ਹਾਂ ਸਪੈਸ਼ਲ ਤੁਹਾਨੂੰ ਕਵਰੇਜ ਦਿਖਾਉਣ ਦੇ ਲਈ, ਤਾਂ ਕਿ ਸਾਨੂੰ ਜਿਸ ਤਰ੍ਹਾਂ ਦੇ ਨਾਲ ਪਤਾ ਚੱਲਿਆ ਕਿ ਨਦੀ 'ਚ ਲੋਕਾਂ ਦੇ ਜਿਸ ਤਰ੍ਹਾਂ ਦੇ ਨਾਲ ਕਹਿ ਰਹੇ ਸੀਗੇ ਸੜਕਾਂ ਦੇ ਉੱਪਰ ਪਾਣੀ ਆ ਗਿਆ, ਅਜਿਹੀ ਅਫਵਾਹਾਂ, ਅਜਿਹੀ ਖਬਰਾਂ ਜਿਹੜੀਆਂ ਦੇਖਣ ਨੂੰ ਲਗਾਤਾਰ ਮਿਲ ਰਿਹਾ ਸੀਗਾ, ਜਿਸ ਤੋਂ ਬਾਅਦ ਅਸੀਂ ਪ੍ਰੋਪਰ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਹਰਿਦੁਆਰ ਦੇ ਵਿੱਚ ਪਹੁੰਚੇ ਹਾਂ। ਜਿਹੜੀ ਤੁਹਾਨੂੰ ਮੌਕੇ ਦੀਆਂ ਇਸ ਵੇਲੇ ਤਸਵੀਰਾਂ ਦਿਖਾ ਰਿਹਾ, ਜਿਹੜਾ ਗੰਗਾ ਜਲ ਹੈ ਬਿਲਕੁਲ ਆਮ ਦਿਨਾਂ ਵਾਂਗ ਹੈ ਬਿਲਕੁਲ। ਸੋ ਦੋਸਤੋ, ਜੇਕਰ ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਬਿਲਕੁਲ ਆ ਸਕਦੇ ਹੋ ਤੁਸੀਂ।
बोल मनीषा मैया की।
हाँ जी भैया, कहाँ से आए हो आप?
मेरठ से जी।
मेरठ से आए हो। भैया, गंगा स्नान कर रहे हो, क्या कहोगे? नॉर्मल जो लोग, आज बड़ी अफवाहें चल रही हैं कि हरिद्वार की सड़कों के ऊपर पानी घूम रहा है।
ऐसा कुछ नहीं है, कोई दिक्कत नहीं।
जी।
कोई दिक्कत नहीं, जीरो है। आओ, गंगा मैया सदैव तुम्हारे साथ है।
हाँ।
नहाओ और
तो अगर जल की बात की जाए, नॉर्मल जल है, कैसे?
जल है, थोड़ा है।
हाँ।
कोई दिक्कत नहीं है।
पर नहीं। वैसे बाढ़ वगैरह नहीं है, जैसे गाड़ी की जो वीडियो नहीं है कि बाढ़ आ रही है वहाँ पे, यहाँ पे ऐसा
डरने वाली कोई बात डरने वाली कोई बात नहीं, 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 कोई डर नहीं।
तो ऐसा कोई डर वाला माहौल? तो आप नहीं, आप नॉर्मल सड़कों से आए तो कहीं आपको पानी दिखा कहीं?
नहीं, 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 कोई नहीं।
तो कहीं तो बारिश वगैरह भी नहीं है?
कुछ नहीं, कुछ नहीं, कोई दिक्कत नहीं। Don't care, be safe. नहाओ।
गंगा मैया की
जय। बोल जयकारा वीर बजरंगी।
ਬਹਾਵਲਪੁਰੀ ਟੀਵੀ ਲਈ ਹਰਿਦੁਆਰ ਤੋਂ ਸੋਨੂ ਪਦਮਾ।